ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤੁਹਾਨੂੰ ਆਪਾਂ ਅੱਜ ਨਗੀਨਾ ਦਿਖਾਉਣਾਗਾ ਗਿਰਲੈਂਡੋ ਦਾ, ਤੋਰ ਕੇ ਦਿਖਾਵਾਂਗੇ, ਧਾਰਾਂ ਮਾਰ ਕੇ ਵੀ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ 24 ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸਵੇਰ ਆਪਣਾ 7:30 ਵਜੇ ਦਾ ਟਾਈਮ ਆ। ਜੇਰ ਵਗੈਰਾ ਦੀ ਪ੍ਰੋਪਰ ਪੈ ਚੁੱਕੀ ਆ, ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਮਗਰ ਮੇਲ ਕਾਫ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਗਿਰਲੈਂਡੋ ਦੇ ਵਿੱਚ ਆ ਗਈ ਇਹ, ਦੇਖ ਸਕਦੇ ਹੋ ਤੁਸੀਂ। ਥਣ ਹਵਾਨਾ ਤਾਂ ਕਿਆ ਬਾਤਾਂ ਹੀ ਨੇ ਕਿਸਾਨ ਵੀਰੋ, ਧਾਰਾਂ ਮਾਰ ਕੇ ਦਿਖਾਵਾਂਗੇ। ਥਣ ਕੱਲਾ ਕੱਲਾ ਪੂਰਾ ਫੁੱਟ ਫੁੱਟ ਦੀ ਵਿੱਥੀ ਤੇ ਲੱਗਿਆ ਹੋਇਆ, ਪੀੜ੍ਹੀ ਦੇ ਪਾਵੇ ਟਾਈਪ ਚਾਰੇ ਥਣ ਆ। ਬੇਂਜ ਹਵਾਨੇ ਤੇ ਚੈੱਕ ਕਰ ਸਕਦੇ ਹੋ, ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਪਈ ਆ। 28 ਲੀਟਰ ਦੁੱਧ ਇਹਨੇ ਪਲੂਣ ਨੇ ਪਾਇਆ ਹੋਇਆ। ਦੂਜਾ ਸੂਆ ਇਹ ਸੂਈ ਆ। ਬੈਕ ਤੋਂ ਹਵਾਨਾ ਤੁਸੀਂ ਦੇਖ ਸਕਦੇ ਹੋ ਚੌੜਾ ਪਿਆ ਗਾ, 1.5 ਫੁੱਟ ਵਾਂਗੂ ਚੌੜਾ ਪਿਆ ਹਵਾਨਾ। ਥੱਲੇ ਤੋਂ ਸ਼ੂਲ ਤੋਂ ਸਟਾਰਟ ਹੁੰਦਾ ਹਵਾਨਾ, ਦੂਸਰੀ ਸਾਈਡ ਤੋਂ ਬੇਂਜ ਚੈੱਕ ਕਰਾਵਾਂਗੇ। ਦੇਖ ਸਕਦੇ ਹੋ ਪੂਰੀ ਠੰਡੀ ਸੀਲ ਬਰਫ਼ ਵਰਗੀ ਆ। ਹਵਾਨਾ ਦੂਸਰੀ ਸਾਈਡ ਤੋਂ ਦੇਖ ਸਕਦੇ ਹੋ, ਤੋਰ ਕੇ ਵੀ ਦਿਖਾਵਾਂਗੇ। ਬੇਂਜ ਹਵਾਨੇ ਤੇ ਦੇਖ ਸਕਦੇ ਹੋ, ਇਹ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ। ਧਾਰਾਂ ਮਾਰ ਕੇ ਦਿਖਾਓ ਜੀ, ਫਿਰ ਤੋਰ ਕੇ ਦਿਖਾਵਾਂਗੇ, ਧਾਰਾਂ ਮਾਰ ਦਿਓ। ਦੇਖ ਸਕਦੇ ਹੋ ਕਿਸਾਨ ਵੀਰੋ, ਪੂਰੀ ਠੰਡੀ ਸੀਲ। ਆਪਾਂ ਵੀਡੀਓ ਪੌਜ਼ ਨਹੀਂ ਕਰਦੇ, ਇਦਾਂ ਹੀ ਹੱਥ ਫੇਰ ਕੇ ਥੱਲੇ ਬਹਿ ਜਾਂਗੇ। ਦੇਖ ਸਕਦੇ ਹੋ ਪੂਰੀ ਪੋਲੀ ਤੇ ਮੋਟੀ ਚਵਾਈ ਆ। ਦੇਖ ਸਕਦੇ ਹੋ ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਆਪਣੀ ਥਣਾਂ ਦੀ ਜ਼ਿੰਮੇਵਾਰੀ ਹੋਊਗੀ। ਦੇਖ ਸਕਦੇ ਹੋ ਕੋਈ ਮਗਰਲੇ ਥਣਾਂ ਦੀਆਂ ਮਾਰ ਦੋ। ਬਸ ਠੀਕ ਆ, ਓਕੇ ਆ ਜੀ। ਚਵਾਈ ਬਹੁਤ ਓਕੇ, ਪੋਲੀ ਤੇ ਮੋਟੀ ਆ। ਹਵਾਨਾ ਤਾਂ ਬਹੁਤ ਜ਼ਬਰਦਸਤ ਬਣਾਏ। 30-32 ਲੀਟਰ ਦੁੱਧ ਨਾ, 30-32 ਲੀਟਰ ਦੁੱਧ ਪਾ ਦੇਣਾ ਇਸ ਵਾਰੀ ਇਹਨੇ, ਚੰਗੀ ਸੇਵਾ ਵਾਲਾ ਬੰਦਾ ਹੋਇਆ।
ਇੱਧਰ ਹੀ ਤੋਰ ਦੇ ਪੁੱਤ, ਬਾਹਰ ਮੌਸਮ ਖਰਾਬ ਆ।
ਬਾਕੀ ਠੰਡੀ ਸੀਲ ਬਰਫ਼ ਵਰਗੀ।
ਇੱਥੇ।
ਆਹ ਦੇਖ ਸਕਦੇ ਹੋ ਤੁਸੀਂ, ਤੋਰਾ ਵਗੈਰਾ ਬੈਠਦਾ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਨਾਲ ਨਾਲ ਤੋਰ ਦੇ ਪੁੱਤ ਉਧਰ ਨੂੰ, ਤੋਰ ਦੇ, ਤੋਰ ਦੇ। ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ। ਸੋ ਬਹੁਤ ਕਿਸਾਨ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਤੁਸੀਂ ਰੇਟ ਵੀਡੀਓ ਤੇ ਦੱਸ ਦਿਆ ਕਰੋ, ਤਾਂ ਆਪਾਂ ਰੇਟ ਤੁਹਾਨੂੰ ਦੱਸ ਰਿਹਾ 90,000 ਰੁਪਏ ਇਹਦਾ ਦੇਣ ਲੈਣ ਦਾ ਰੇਟ ਆ ਬੈੜ ਦਾ। ਜਿਹੜੇ ਮੇਰੇ ਵੀਰ ਨੂੰ ਪਸੰਦ ਹੋਈ ਉਹ ਸੰਪਰਕ ਕਰ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, 90,000 ਰੁਪਏ ਦੀ ਡਿਮਾਂਡ ਕੀਤੀ ਗਈ ਹੈ ਦੇਣ ਲੈਣ ਵਾਲੀ। ਵੀਡੀਓ ਦੇਖਣ ਲਈ ਧੰਨਵਾਦ ਜੀ।